ਵਾਹਿਗੁਰੂ ਸਾਹਿਬ ਜੀ। ਕਲ ਮਹਿ ਰਾਮ ਨਾਮ ਸਾਰ, ਅੱਖੀਂ ਤਾਂ ਮੀਟਹਿ ਨਾਕ ਪਕੜਹਿ, ਠਗਣ ਕਉ ਸੰਸਾਰ। ਕਲ ਮਹਿ ਰਾਮ ਨਾਮ ਸਾਰ, ਅੱਖੀਂ ਤਾਂ ਮੀਟਹਿ ਨਾਕ ਪਕੜਹਿ, ਠਗਣ ਕਉ ਸੰਸਾਰ। ਗਰੀਬ ਨਵਾਜ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਸਰਵਣ ਕਰ ਰਹੀ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਆਗਮਨ ਪੁਰਬ ਮਨਾਇਆ ਜਾ ਰਿਹਾ ਪੰਦਰਾਂ ਤਰੀਕ ਨੂੰ। ਉਸੇ ਸੰਬੰਧ ਦੇ ਵਿੱਚ ਲਗਭਗ ਸਾਰਿਆਂ ਨਗਰਾਂ ਦੇ ਵਿੱਚ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ। ਅੰਮ੍ਰਿਤ ਵੇਲੇ ਹਰੀ ਜਸ ਕਰਦਿਆਂ ਬਾਣੀ ਨੂੰ ਪੜ੍ਹਿਆ ਤੇ ਗਾਇਆ ਜਾ ਰਿਹਾ ਹੈ। ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਤੇ ਇਤਿਹਾਸ ਨੂੰ ਵੀ ਵਿਚਾਰਿਆ ਜਾ ਰਿਹਾ ਹੈ। ਸਿੱਖ ਕੌਮ ਆਪਣੇ ਇਤਿਹਾਸ ਦੇ ਨਾਲ ਜੁੜੀ ਹੈ, ਜਿਉਂਦੀ ਹੈ। ਇਤਿਹਾਸ ਤੋਂ ਜਿਹੜੇ ਲਾਂਭੇ ਹੋ ਜਾਂਦੇ ਉਹ ਫਿਰ ਮੁੱਕ ਜਾਂਦੇ ਨੇ। ਸੋ ਇਤਿਹਾਸ ਸਾਡਾ ਮੀਲ ਪੱਥਰ ਹੈ, ਜੀਵਨ ਹੈ। ਜਿਵੇਂ ਕਿਸੇ ਪਾਸੇ ਜਾਣਾ ਹੋਵੇ ਨਾ, ਕਿਸੇ ਨੇ ਦਿੱਲੀ ਤੋਂ ਚੰਡੀਗੜ੍ਹ ਨੂੰ ਜਾਣਾ ਹੋਵੇ, ਜਦੋਂ ਦਿੱਲੀ ਤੋਂ ਚੱਲਿਆ ਫਿਰ ਪੱਥਰ ਮੀਲ ਪੱਥਰ ਲੱਗੇ ਹੁੰਦੇ ਜਿਹੜੇ ਦੱਸਦੇ ਨੇ ਇੰਨਾ ਕਿਲੋਮੀਟਰ ਚੰਡੀਗੜ੍ਹ ਹੈ। ਅਤੇ ਜਦੋਂ ਚੰਡੀਗੜ੍ਹ ਤੋਂ ਵਾਪਸ ਦਿੱਲੀ ਜਾਵੇਗਾ ਫਿਰ ਇਸ ਤਰ੍ਹਾਂ ਲਿਖਿਆ ਹੋਵੇਗਾ ਇੰਨਾ ਕਿਲੋਮੀਟਰ ਦਿੱਲੀ ਹੈ। ਪਰ ਜਦੋਂ ਉਹਨਾਂ ਪੱਥਰਾਂ ਨੂੰ ਪਿੱਛੇ ਨੂੰ ਮੁੜ ਕੇ ਦੇਖਦੇ ਹਾਂ ਤਾਂ ਉਹਨਾਂ 'ਤੇ ਇਹ ਵੀ ਲਿਖਿਆ ਹੁੰਦਾ ਕਿ ਅਸੀਂ ਦਿੱਲੀ ਨੂੰ ਜਾਣ ਵਾਲੇ ਚੰਡੀਗੜ੍ਹ ਤੋਂ ਕਿੰਨੀ ਕੁ ਦੂਰ ਚਲੇ ਗਏ ਹਾਂ। ਇਸ ਤਰੀਕੇ ਦੇ ਨਾਲ ਇਹ ਜਿਹੜੇ ਮੀਲ ਪੱਥਰ ਹੈ ਸਾਨੂੰ ਰਸਤਾ ਦੱਸਦੇ ਨੇ। ਤੋ ਇਤਿਹਾਸ ਸਾਡਾ ਮੀਲ ਪੱਥਰ ਹੈ, ਸਾਨੂੰ ਜੀਵਨ ਜਿਊਣ ਦਾ ਸਾਡਾ ਇਤਿਹਾਸ ਰਸਤਾ ਦੱਸਦਾ ਹੈ ਅਤੇ ਬਾਣੀ ਸਾਡਾ ਜੀਵਨ ਹੈ। ਆਹ ਜਿਹੜੀ ਰਹਾਉ ਦੀ ਪੰਕਤੀ ਆਪ ਜੀ ਨੇ ਸੁਣੀ ਹੈ, ਕਾਲ ਕਲ ਮਹਿ ਰਾਮ ਨਾਮ ਸਾਰ। ਇਸ ਸਮੇਂ ਦੇ ਵਿੱਚ ਸੰਸਾਰ ਦੇ ਵਿੱਚ ਪਰਮਾਤਮਾ ਦਾ ਨਾਮ ਸਭ ਤੋਂ ਸ੍ਰੇਸ਼ਟ ਹੈ, ਪਰ ਲੋਕ ਪਰਮਾਤਮਾ ਦਾ ਨਾਮ ਜਪਦਿਆਂ ਜਪਦਿਆਂ ਲੋਕਾਂ ਨੂੰ ਹੋਰਨਾਂ ਨੂੰ ਵਸ ਵਿੱਚ ਕਰਨ ਵਾਸਤੇ ਦਿਖਾਵਾ ਕਰਨ ਲੱਗ ਜਾਂਦੇ। ਜਿਹੜੇ ਥੋੜ੍ਹਾ ਜਿਹਾ ਰੱਬ ਦੇ ਰਸਤੇ 'ਤੇ ਚੱਲ ਪੈਂਦੇ, ਉਹਨਾਂ ਨੂੰ ਇੰਝ ਲੱਗਦਾ ਕਿ ਲੋਕ ਉਹਨਾਂ ਦੇ ਵਸ ਵਿੱਚ ਰਹਿਣ। ਤੋ ਇਹੋ ਜਿਹੇ ਦਿਖਾਵੇ ਬਹੁਤ ਲੋਕ ਕਰਦੇ ਰਹੇ, ਜਿਨ੍ਹਾਂ ਨੂੰ ਸਤਿਗੁਰ ਨੇ ਵਰਜਿਆ, ਰੋਕਿਆ। ਪਖੰਡ ਨਹੀਂ ਕਰਨਾ, ਦਿਖਾਵਾ ਨਹੀਂ ਕਰਨਾ, ਭਰਮ ਵਿੱਚ ਨਹੀਂ ਪੈਣਾ, ਬੰਦਗੀ ਕਰਨੀ, ਇਹ ਸਮਝਾਇਆ। ਤੋ ਸਤਿਗੁਰ ਜੀ ਕਿਸੇ ਪੰਡਤ ਨੂੰ ਜੋ ਐਸਾ ਕਰ ਰਿਹਾ ਸੀ, ਅੱਖਾਂ ਬੰਦ ਕਰਕੇ, ਪਦਮ ਆਸਣ ਲਾ ਕੇ, ਆਪਣੇ ਨੱਕ ਨੂੰ ਆਂਟ ਦੇ ਕੇ, ਉਂਗਲਾਂ ਦੀ ਤੇ ਅੰਗੂਠੇ ਦੀ ਇੱਕ ਭਰਮ ਦੇ ਵਿੱਚ ਲੋਕਾਂ ਨੂੰ ਪਾ ਕੇ ਦਿਖਾਵਾ ਕਰ ਰਿਹਾ ਸੀ। ਤੇ ਉਹਦਾ ਮਕਸਦ ਇੱਕੋ ਹੀ ਸੀ ਕਿ ਭਾਂਡਾ ਰੱਖਿਆ ਹੋਇਆ ਸੀ ਪੈਸਿਆਂ ਵਾਲਾ, ਕਿ ਪੈਸੇ ਇਕੱਤਰ ਕਰਨੇ, ਪੈਸੇ ਇਕੱਠੇ ਕਰਨੇ। ਤਾਂ ਸਤਿਗੁਰ ਨੇ ਸਮਝਾਇਆ, ਐਸਾ ਨਹੀਂ। ਸਭ ਤੋਂ ਸ਼੍ਰੇਸ਼ਟ ਜੋ ਹੈ ਕਲਯੁਗ ਦੇ ਵਿੱਚ ਪਰਮਾਤਮਾ ਦਾ ਨਾਮ ਹੈ। ਕਲ ਮਹਿ ਰਾਮ ਨਾਮ ਸਾਰ, ਅੱਖੀਂ ਤਾਂ ਮੀਟਹਿ ਨਾਕ ਪਕੜੈ ਠਗਣ ਕੋ ਸੰਸਾਰ। ਤੂੰ ਇਹ ਜੋ ਵੀ ਕਰ ਰਿਹਾ, ਅੱਖਾਂ ਮੀਟਦਾ, ਨੱਕ ਨੂੰ ਉਂਗਲੀ ਦੀ ਆਂਟ ਦੇ ਕੇ ਪਖੰਡਬਾਜ਼ੀ ਕਰਦਾ, ਆਸਣ ਲਾਉਂਦਾ, ਇਹ ਸਭ ਸੰਸਾਰ ਨੂੰ ਠੱਗਣ ਵਾਸਤੇ ਹੈ। ਕਾਲ ਨਾਹੀ ਜੋਗ ਨਾਹੀ, ਨਾਹੀ ਸਤ ਕਾ ਢੱਬ। ਇਹ ਸਮਾਂ ਨਹੀਂ ਇਹੋ ਜਿਹੇ ਪਖੰਡ ਕਰਨ ਦਾ, ਤੇ ਇਹਨਾਂ ਪਖੰਡਾਂ ਦੇ ਨਾਲ ਪਰਮਾਤਮਾ ਨਾਲ ਜੋਗ ਤੋਂ ਭਾਵ ਜੋੜ ਨਹੀਂ ਹੈ, ਮਿਲਾਪ ਨਹੀਂ ਹੈ, ਤੇ ਨਾ ਹੀ ਇਹ ਸੱਤ ਤੋਂ ਭਾਵ ਉੱਚੇ ਆਚਰਣ ਦਾ ਤਰੀਕਾ ਹੈ। ਥਾ ਨਸ਼ਟ ਜਗ ਭ੍ਰਿਸ਼ਟ ਹੋਏ ਡੂਬਤਾ ਇਵ ਜਗ। ਐਸਾ ਕਰਨ ਦੇ ਨਾਲ ਪਵਿੱਤਰ ਹਿਰਦੇ ਵੀ ਗੁੰਮਰਾਹ ਹੋ ਗਏ, ਭ੍ਰਿਸ਼ਟ ਹੋ ਗਏ, ਤੋ ਸੰਸਾਰ ਇਸ ਤਰ੍ਹਾਂ ਡੁੱਬ ਰਿਹਾ ਹੈ। ਆਂਟ ਸੇਤੀ ਨਾਕ ਪਕੜੈ ਸੂਝਤੇ ਤਿੰਨ ਲੋਹ। ਨੱਕ ਨੂੰ ਉਂਗਲੀ ਦੀ ਆਂਟ, ਅੰਗੂਠੇ ਦੀ ਆਂਟ ਦੇ ਕੇ ਪਕੜ ਕੇ ਦਿਖਾਵਾ ਕਰਕੇ ਕਹਿਣਾ ਮੈਨੂੰ ਤਿੰਨੇ ਲੋਕ ਦਿਖਾਈ ਦਿੰਦੇ ਨੇ। ਤੋ ਸਤਿਗੁਰ ਕਹਿੰਦੇ ਨੇ, ਮਗਰ ਪਾਛੈ ਕਛੂ ਨਾ ਸੂਝੈ ਇਹ ਪਦਮ ਅਲੋਹ। ਇਹ ਕਾਹਦਾ ਆਸਣ, ਪਿੱਠ ਦੇ ਪਿੱਛੇ ਪਈ ਚੀਜ਼ ਦਿਖਾਈ ਨਹੀਂ ਦਿੰਦੀ ਅਜਿਹੇ ਲੋਕਾਂ ਨੂੰ, ਤੇ ਉਹ ਦਿਖਾਵਾ ਕਰਦੇ ਨੇ ਕਿ ਤਿੰਨਾਂ ਲੋਕਾਂ ਦੀ ਸੋਝੀ ਰੱਖਦੇ ਨੇ, ਕਿ ਤਿੰਨੇ ਲੋਕ ਦਿਖਾਈ ਦਿੰਦੇ ਨੇ। ਸੋ ਇਸ ਤਰ੍ਹਾਂ ਪਖੰਡ ਤੋਂ ਸਤਿਗੁਰ ਨੇ ਵਰਜਿਆ ਹੈ, ਭਰਮਾਂ ਤੋਂ ਵਰਜਿਆ ਹੈ। ਤੋ ਬੰਦਗੀ ਕਰੀਏ, ਪਰਮਾਤਮਾ ਦਾ ਨਾਮ ਜਪੀਏ, ਇਹ ਸਤਿਗੁਰ ਸਮਝਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।